ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦਾ ਸੋਰਠ ਮਹਾਲਾ ਪੰਜਵਾ ਘਰ ਦੂਜਾ ਮਾਤ ਗਰਭ ਮਹਿ ਆਪਨ ਸਿਮਰਨ ਦੇ ਤੈ ਤੁਮ ਰਾਖਨ ਹਾਰੇ ਪਾਵਕ ਸਾਗਰ ਅਖਾ ਹਲਹਿਰ ਮਹਿ ਤਰੋ ਤਗਰਬ ਮਹ ਹੈ ਆਪਨ ਸਿਮਰਨ ਦੇ ਤਹ ਤੁਮਰਾ ਖਨ ਹਾਰੇ ਪਾਵਕ ਸਾਗਰ ਅਸਾ ਲਹਿਰ ਮਹ ਹਾਜੋ ਤੂੰ ਠਾਕੁਰ ਸਿਰ ਮੋਰਾ ਇਹ ਹੁਹਾ ਤੁਹਾਰੋ ਧੋ ਰਹਾ ਓ ਕੀਤੇ ਕੋ ਮੇਰੇ ਸਮਨ ਕਰਨ ਹਾਰ ਤਰਨ ਜਾਨ ਦਾਤਾ ਮੰਗਣ ਕੋ ਸਗਲੀ ਦਾਨ ਦੇ ਪ੍ਰਭ ਭਾਨ ਖਿ ਨਮਹ ਆਵਰ ਖਿਨੇ ਮਹ ਆਵਰਾ ਅਚਰਜ ਚਲਤ ਤੁਮਾਰੇ ਰੂੜੋ ਗੂੜ ਗਹਿਰ ਗੰਭੀਰੋ ਗਮ ਅਪਾਰੇ ਸਾਧ ਸੰਗ ਜੋਤ ਮਹ ਮਲਾਇਓ ਤੋ ਸੁਣੀ ਤੁਮਾਰੀ ਬਾਣੀ ਆਨੰਦ ਪਿਆਪਿ ਇਕਤਿ ਹੀ ਨਾਨਕ ਪ੍ਰਤਾਪ ਪੁਰਖ ਨਿਰਬਾਣੀ ਸੰਗ ਜੋਤ ਮੈਂ ਮਲਾਇਓ ਤੋ ਸੁਨੀ ਤੇਮਾਰੀ ਬਾਣੀ ਅਨੰਦ ਪਿਆਪੇ ਇਕ ਤਿਹ ਨਾਨਕ ਪ੍ਰਤਾਪ ਪੁਰਖ ਨਿਰਬਾਣ ਸਤਿ ਸ੍ਰੀ ਅਕਾਲ ਪੁਰਖ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਧ ਸੰਗਤ ਬੋਲਣਾ ਜੀ ਸ੍ਰੀ ਵਾਹਿਗੁਰੂ ਏਕਾਲ ਪੁਰਖ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸਰੂਪ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਅੰਮ੍ਰਿਤ ਵੇਲੇ ਤੋਂ ਲੈ ਕੇ ਐਸ ਵੇਲੇ ਤੱਕ ਸ੍ਰੀ ਆਸਾ ਜੀ ਦੀ ਵਾਰ ਦੇ ਸ਼ਲੋਕ ਸ਼ੰਤ ਸ਼ਬਦ ਕੀਰਤਨ ਜੀ ਕੀ ਅਰਦਾਸ ਅੱਖਰ ਲਗ ਕਨਾਂ ਤੱਕ ਭੁੱਲ ਚੁਕ ਮਾ ਫਾਪ ਜੀ ਦੇ ਚਰਨ ਕਮਲਾਂ ਪਾਸ ਸਿੱਖ ਸੰਗਤ ਪੜਦੇ ਸੁਣਦੇ ਸਰਬਤ ਲਾਹੇਵੰਦ ਹੋਣ ਸ੍ਰੀ ਗੁਰੂ ਨਾਨਕ ਨਾਮ